ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ ਜੀ?
ਠੀਕ ਠਾਕ ਜੀ, ਵਧੀਆ। ਤੁਸੀਂ ਸੁਣਾਓ ਆਪਣੀ?
ਕਿਵੇਂ ਚੱਲਦਾ ਬਾਈ ਜੀ ਕੰਮ?
ਚੱਲਦਾ ਬਾਬੇ ਨਾਮਦੇਵ ਵਾਲੇ ਦੀ ਪੂਰੀ ਕਿਰਪਾ ਆ ਕੇ ਜੋ ਬਾਬਾ ਸ਼ਹੀਦਾਂ ਵਾਲਿਆਂ ਦੇ ਬਹੁਤ ਮਿਹਰਾਂ ਵਾ।
ਚਲੋ ਚਲੋ, ਕਿਰਪਾ ਹੀ ਚਾਹੀਦੀ।
ਮਾਲ ਤਾਂ ਬਹੁਤ ਹੀ ਵੇਚਿਆ ਵਰਗਾ, ਹੁਣ ਆ ਵੀਡੀਓ ਦੋ ਤਿੰਨ ਨਹੀਂ ਪਈਆਂ ਵਿੱਚੋਂ।
ਆਦਾ ਇੱਥੇ ਵੀ ਰੂਹ ਪੂਰੀ ਖੁਸ਼ ਹੋਈ ਵੀ, ਉੱਧਰ ਵੀ ਖੁਸ਼।
ਮੈਂ ਤੇ ਕੁੜੀ ਆ ਵੀ ਅੱਜ ਦਰਸ਼ਨੀ ਸੀ, ਪਰ ਬੱਚਾ ਮੈਂ ਮੈਂ ਕਿਹਾ ਦਰਸ਼ਨੀ ਅੱਜ, ਪਰ ਇਹਦਾ ਕੰਮ ਹੋ ਗਿਆ, ਬੱਚਾ ਮਰ ਗਿਆ ਅੱਜ ਇਹਦਾ, ਅੰਦਰ ਹੀ ਪਿਆ ਜੇ ਬੱਚਾ।
ਹਾਂਜੀ ਹਾਂਜੀ ਹਾਂਜੀ। ਅੱਛਾ, ਬੱਚਾ ਮਰ ਗਿਆ। ਅੱਛਾ ਜੀ।
ਤੇ ਅਜੇ ਛੇਆਂ ਦਿਨਾਂ ਦੀ ਮਹੀਂ ਸੂਈ ਹੈ ਤੇ ਕੋਲ ਬਾਰਾਂ ਤੇਰਾਂ ਕਿਲੋ ਬੋਲੀ ਹੈ ਜੀ ਹੁਣ ਵੀ।
ਅੱਛਾ, ਇਸ ਟਾਈਮ ਬੋਲਾ ਹੀ ਆ।
ਹੁਣ ਹੀ ਇੰਨਾ ਵਾ, ਇਹ ਪੰਦਰਾਂ ਸੋਲਾਂ ਕਿਲੋ ਦੁੱਧ ਦੇਣਾ ਮੈਂ ਨੇ।
ਅੱਛਾ ਜੀ।
ਹੁਣ ਇਹਦਾ ਇਹ ਆ ਵੀ ਜੇ ਲੱਗ ਗਈ ਸਾਡੀ ਤੇ ਲੱਗ ਗਈ ਠੀਕ ਹੈ, ਨਹੀਂ ਤਾਂ ਆਪਾਂ ਆਪਣੀ ਘਰੋਂ ਮਹੀਂ ਲਾ ਕੇ ਤੇ ਇਹਨੂੰ ਉੱਧਰ ਲਾ ਲੈਣਾ, ਕਿਉਂ ਦੁੱਧ ਵਾਲੀ ਮਹੀਂ ਨਹੀਂ ਕਰਨਾ, ਚਵਾਈ ਬੜੀ ਆ, ਦੁੱਧ ਬੜਾ ਵਾ।
ਹਾਂਜੀ। ਅੱਛਾ, ਨਾ ਨਹੀਂ ਨਹੀਂ ਕਰ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੇ ਉਹਦਾ ਮੈਂ ਬਣਾ ਲਿਆਉਣੀ ਹੁਣ ਬੂਛੀ ਵੀ ਇਹਦੀ, ਤੇ ਜੇ ਲੱਗ ਗਈ ਵੀ ਲੈ ਲਈ ਕਿਸੇ ਨੇ ਦੇ ਦਾਂਗੇ, ਥੋੜਾ ਬਹੁਤਾ ਵਾਧਾ ਘਾਟਾ ਹੋ ਜੂ।
ਹਾਂਜੀ,
ਜੇ ਨਹੀਂ ਤੇ ਫਿਰ ਆਪਾਂ ਤੇ ਘਰ ਚੋਵਾਂਗੇ ਇਹਨੂੰ।
ਠੀਕ ਹੈ ਜੀ। ਤੋਰੋ ਜੀ ਫਿਰ।
ਕੋਲ ਕੋਲ ਪਤਾ ਮੱਝ
ਲਓ ਜੀ, ਵੇਖੋ ਨੀਲੀ ਜੀ ਰੋਟੀ ਆਂਦੀ ਆ ਤੇ ਬੱਚਾ ਮਰ ਗਈ, ਕੱਟਾ ਜੀ ਕੱਟੀ।
ਹਾਂਜੀ ਬੱਚੀ ਕੱਟੀ ਜੋ ਪਈ ਆ, ਉਹ ਅੰਦਰੇ ਪਈ ਆ ਜੇ।
ਠੀਕ ਆ, ਚੋ ਆਜੂ ਵਧੀਆ ਜੀ।
ਜਵਾਬ ਮਨਾ ਮੁੰਡੇ ਚੋਣੀ ਹੁਣੇ ਵੇਖਿਓ ਕਿਤੇ ਕੀ ਕਰਦੀ, ਜਿੱਦਾਂ ਮੋਟਰ ਛੱਡ ਦਈਦੀ ਆ ਤੇ ਥੱਲਿਓਂ ਵੇਖੋ ਕਿ ਗਾਈਆਂ ਵੀ ਨਹੀਂ ਇੰਨੀ ਚੱਡੇ ਕਰ ਸਕਦੀ।
ਲਓ ਜੀ, ਵੇਖੋ ਫਿਰ ਲੇਵਾ ਵੇਖੋ। ਹਾਂ, ਨਹੀਂ ਨਹੀਂ, ਬਹੁਤ ਕੁਆਲਿਟੀ ਲਈ ਮੈਂ ਜੀ।
ਹੌਸਲੇ ਨਾਲ ਪੁੱਤ ਜਾਣਾ, ਹੌਸਲੇ ਨਾਲ। ਗਾਈਆਂ ਨੂੰ ਨੀ ਚੱਡਾ ਲੱਗਦਾ ਇੰਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਆ ਵੇਖੋ, ਦੇਖੋ ਕਰਾ ਬਸ ਠੀਕ ਆ।
ਬੰਦ ਤੇ ਕੋਈ ਇਹਨਾਂ ਇਹਨਾਂ ਚੱਡਾ ਗਾਂ ਨੂੰ ਆਖੀ ਤਾਂ ਉਹਨੂੰ ਨਹੀਂ ਲੱਗਦਾ।
ਨਹੀਂ ਲੱਗਦਾ ਬਾਈ ਜੀ, ਨਹੀਂ ਲੱਗਦਾ।
ਤੇ ਬਾਕੀ ਕੋਈ ਇਹ 'ਚ ਭੂਰ ਛੱਟਾ ਨਹੀਂ, ਤੇ ਦੁੱਧ ਵੀ ਇਹਦੇ ਕੋਲ ਬੜਾ ਵਾ। ਹੁਣ ਚਲੋ ਜਿਹੜਾ ਕੰਮ ਹੋ ਗਿਆ ਬੱਚੇ ਦਾ ਤਾਂ ਕਹਿ ਨਹੀਂ ਸਕਦੇ, ਕਿਸੇ ਦੇ ਘਰ ਜਾ ਕੇ ਵੀ ਮਰ ਸਕਦਾ, ਇਹ ਜ਼ਰੂਰੀ ਨਹੀਂ ਵੀ ਸਾਡੇ ਘਰ ਹੀ ਆ ਉਹ ਪਿਆ, ਉਹ ਬੱਚਾ ਵੀ ਵਿਖਾਲ ਦਿਓ ਨਾਲ ਪਿਆ ਜੇ ਹੁੰਦਾ।
ਮੈਂ ਕਰ ਮਾਰ ਸਕਦਾ, ਮਾਰ ਸਕਦਾ। ਵਿਖਾ ਦੇਣੇ ਜੀ, ਵਿਖਾ ਦੇਣੇ।
ਤੇ ਜੈ ਹੁਣ ਜੀਤ ਕਰਦਾ ਹੈ ਅੱਜ ਪੈਸੇ ਦੇ ਵਟਣ ਦੇ, ਪਰ ਹੁਣ ਮੈਂ ਸਾਡੀ ਹੈਗੀ ਇੱਕ ਤੀਹ ਪੈਂਤੀ ਦੀ ਉੱਦਾਂ, ਹੁਣ ਇੱਕ ਵੀਹ ਦੀ ਦੇ ਦਾਂਗੇ, ਜਿੰਨਾ ਆਖੋ ਓਨਾ ਹੀ ਹੋ ਜੂ।
ਜੈ ਜੀ। ਹੂੰ ਹੋ ਜਾਊਗਾ ਮਾਨਦਾਨ। ਨਹੀਂ ਤੁਸੀਂ ਆਪੀ ਜਿੰਨਾ ਕਰਨਾ ਕਰ ਦਿਓ ਇੱਕ।
ਹਾਂਜੀ, ਪੰਜ ਕਰ ਦਾਂਗੇ ਹੋਰ।
ਚਲੋ ਬਸ ਠੀਕ ਆ,
ਬਾਕੀ ਮੈਂ ਚ ਨਹੀਂ ਖੋਟ ਹੈ ਨਹੀਂ ਕੋਈ ਵਿੱਚ ਨਹੀਂ ਦੇ।
ਬਸ ਠੀਕ ਆ, ਠੀਕ ਆ ਜੀ। ਕੋਈ ਨਹੀਂ, ਠੀਕ ਆ, ਦਿਖੀ ਜਾਂਦੇ ਭਾਜੀ ਦੁੱਧ ਵਾਲੀ ਮੱਝ
ਗਾਈ ਆ ਮੈਂ ਕਦੀ ਗਾਈਆਂ ਜਿੰਨਾ ਚੱਡਾ ਮੈਂ ਕੋ ਆਹ। ਤੇ ਬਾਕੀ ਬੱਚਾ ਵੀ ਤਾਂ ਤੁਹਾਡੇ ਸਾਹਮਣੇ ਪਿਆ, ਤੁਹਾਨੂੰ ਵੀਡੀਓ ਤੁਹਾਨੂੰ ਬਣਾ ਹੀ ਲੈਣੀ ਹੈ।
ਉਹ ਵਿਖਾ ਲੈਣੇ, ਵਿਖਾ ਲੈਣੇ।
ਹੋਰ ਪੁੱਤ ਬੱਚਾ ਇਹ ਵੀ ਸੂਈ ਜੋ ਛੇ ਸੱਤਾਂ ਦਿਨਾਂ ਦੀ, ਤੇ ਦੁੱਧ ਇਹਦੇ ਕੋਲ ਗਿਆਰਾਂ ਬਾਰਾਂ ਕਿਲੋ ਆ।
ਇਹ ਜੀ। ਅੱਛਾ ਜੀ, ਗਿਆਰਾਂ ਬਾਰਾਂ ਕੋਲ ਦੁੱਧ ਆ ਜੀ, ਇਹ ਵੀ ਵੇਖੋ ਕਰਾ ਦੇ।
ਹਾਂਜੀ, ਤੇ ਚਵਾਈ ਗਾਂ ਦੀਆਂ ਗੱਲਾਂ ਮੈਂ ਨੂੰ ਲੱਗੀ, ਵੇਖੋ ਝੋਟੀ ਥੱਲੇ ਚੱਡਾ, ਪੱਕੇ ਚੱਡੇ ਦੀ ਝੋਟੀ ਆ ਇਹ।
ਬਸ ਠੀਕ ਆ। ਆ ਦੇਖੋ ਜੀ, ਆ ਜਾਓ, ਆ ਜਾਓ, ਧਿਆਨ ਨਾਲ, ਧਿਆਨ ਨਾਲ, ਕੋਈ ਨਹੀਂ, ਕੋਈ ਨੀ।
ਮਾਰੀ ਦਬਕਾ ਮਾਰ ਦੂ, ਬੱਲੂ ਵਾਲਾ ਨਾ ਕੰਮ ਹੋ ਜੇ ਕਦੇ। ਬੱਲੂ ਨੂੰ ਚਾਹੀਦਾ ਸੀ ਅੱਜ ਥੋੜਾ ਜਿਹਾ ਨਾ ਚੰਗਾ ਹੀ ਹੋਇਆ।
ਰਾਹ ਨਹੀਂ ਲੰਘਣ ਦੇ ਦੇ
ਸਹਿ ਨਾ ਸਹਿ ਨਾ ਖੜ ਪੁੱਤ,
ਬੱਲੂ ਅੱਜ ਆ, ਬੱਲੂ ਕਬੱਡੀ ਖੇਡਦੇ ਅੱਜ।
ਕਬੱਡੀ ਖੇਡੀ ਅੱਜ ਉਹਨੇ।
ਆ ਇਹ ਵੀਡੀਓ ਨਾ ਕੱਟਿਓ।
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ।
ਉਹ ਥੋੜਾ ਜਿਹਾ ਨਾ ਜ਼ੋਰ ਜ਼ਾਰ ਹੋ ਗਿਆ ਦਾ, ਉਹਨੇ ਕਦੇ ਜ਼ੋਰ ਲਾਇਆ ਵੀ ਨਹੀਂ ਸੀ। ਉਹ ਮੈਂ ਡੰਗਰ ਲੱਦਣ ਲੱਗਿਆ, ਪਰੇ ਹੋ ਕੇ ਖਲੋਂਦਾ ਵਾ।
ਹਾਂ ਹਾਂਜੀ।
ਮੁੱਲ ਦੇ ਤਾਂ ਲੱਖ ਰੁਪਈਆ ਕਰਦੇ ਜੋ, ਪਚਾਨਵੇਂ ਦੀ ਦੇ ਦਾਂਗੇ।
ਹਾਂ, ਆਪੀ ਇੱਕੋ ਹੀ ਗੱਲ।
ਦੋ ਹੋਰ ਛੱਡ ਦਾਂਗੇ,
ਬਸ ਠੀਕ ਆ।
ਬਾਕੀ ਵੇਖ ਲਓ ਜੇ ਤੁਹਾਡੇ ਕਸਰ ਹੋਵੇ।
ਨਹੀਂ, ਤੁਸੀਂ ਆਪੇ ਹੀ ਕਰ ਦਿਓ।
ਬਾਨਵੇਂ ਹਜ਼ਾਰ ਦੀ ਦੇ ਦਾਂਗੇ।
ਚਲੋ ਬਸ ਠੀਕ ਆ, ਜਾਣ ਦਿਓ।
ਬਾਕੀ ਝੋਟੀ ਇੱਕ ਧਾਰ ਨਾ ਕੋਈ ਮਾਰੇ, ਇੰਨੀ ਚਵਾਈ ਹੈ ਝੋਟੀ ਦੀ।
ਬਸ ਠੀਕ ਠੀਕ ਹੈ ਜੀ, ਠੀਕ ਆ।
ਬੋਲ ਪਤਾ ਵੀ ਇਹ ਗੱਭਣ ਜੇ ਪੰਜ ਸੱਤ ਦਿਨ ਲੈਂਦੀ ਆ, ਪਿੱਛੇ ਦੀ ਥਣਾਂ ਦੀ ਗਰੰਟੀ ਹੋਵੇ ਦੀ।
ਇਹ ਗੱਭਣਾ। ਲਓ ਜੀ। ਬਸ ਠੀਕ ਹੈ ਜੀ।
ਬਾਕੀ ਕੋਈ ਆਪਣਾ ਹਿਸਾਬ ਲਾ ਲੇ ਵੀ ਦੁੱਧ ਨੇ ਕਿੰਨਾ ਦੇਣਾ ਵਾ।
ਲਓ ਜੀ, ਵੇਖੋ ਕਰਾਂ ਦੇ ਵੱਡੀ ਮੈਂ ਆ ਪਰ ਆਹ ਦੇਖੋ, ਮੈਂ ਪੂਰੀ ਵੱਡੀ।
ਉਹ ਇਹ ਤਾਂ ਸੂਣ ਵਾਲੀ ਮੱਝ ਆ। ਦੇਖੋ ਮੈਂ ਕਿੱਡੀ ਤਗੜੀ ਆ ਝੋਟੀ। ਮੈਂ ਅਜੇ
ਬਿਲਕੁਲ ਜੀ। ਆਹ ਦੇਖੋ,
ਅਜੇ ਭਲ ਭੁਲ ਪਈ ਥੋੜੀ ਜੀ।
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ।
ਥੋੜਾ ਮਾਰੋ ਅਗਲੇ ਬੰਨੇ ਕੈਮਰਾ ਥੋੜਾ ਜਿਹਾ,
ਇੱਕ ਮਿੰਟ, ਇੱਕ ਮਿੰਟ ਰੁਕੋ, ਇੱਕ ਮਿੰਟ। ਲੈ ਜੀ, ਲੈ ਜਾਓ, ਮਾਰ ਦਿਓ ਉੱਥੇ ਉੱਥੇ।
ਡਰਦੀਆਂ ਥੋੜਾ ਜਿਹਾ ਨਾ। ਅੱਜ ਹੀ ਲਿਆਂਦੀ ਮੱਝ ਵੀ। ਸਾਈਡ ਤੋਂ ਹੋ ਕੇ ਮਾਰੋ ਕੈਮਰਾ, ਸਾਈਡ ਤੋਂ ਵੇਖਿਓ ਹੁਣ।
ਨਹੀਂ, ਠੀਕ ਹੈ।
ਅਗਲੇ ਬੰਨੇ ਵੇਖੋ ਕਿੰਨਾ ਚੱਡਾ ਬਣਾਉਂਦੀ ਦੋਵੇਂ ਬੰਨਿਆਂ ਤੋਂ।
ਹਾਂ, ਇਹ ਬਣਾਊ ਚੱਡਾ ਵਧੀਆ ਜੀ ਪੂਰਾ।
ਬੜਾ ਚੱਡਾ ਬਣਾਉਣਾ ਮੈਂ ਤੇ ਸਿਰਫ ਭਲ ਪਈ ਹੈ ਥੋੜੀ ਜਿਹੀ ਮੱਝ ਨੂੰ।
ਹੂੰ, ਹਾਂਜੀ ਹਾਂਜੀ, ਬਿਲਕੁਲ ਜੀ।
ਭਲਾ ਤਾਂ ਤੁਹਾਨੂੰ ਪਤਾ ਪੈ ਹੀ ਜਾਂਦੀ ਹੈ ਸੂਣ ਵਾਲੀ ਮੱਝ ਨੂੰ।
ਹਾਂਜੀ।
ਇਹਦਾ ਮੁੱਲ ਪਚਾਨਵੇਂ ਹਜ਼ਾਰ ਰੁਪਈਆ, ਇਹ ਵੀ ਬਾਨਵੇਂ ਦੀ ਦੇ ਦਈਏ।
ਹੂੰ, ਨੱਬੇ ਦੀ।
ਖੁਸ਼ ਜੋ ਤੁਸੀਂ?
ਹੋਰ ਕਰ ਦਿਓ।
ਨਹੀਂ, ਹੁਣ ਫਿਰ ਉਹਦਾ ਧੱਕਾ ਹੋ ਜਾਊਗਾ ਜ਼ਿਆਦਾ, ਫਿਰ ਧੱਕਾ ਹੀ ਹੋ ਜਾਣਾ। ਵੇਖ ਲਓ ਮੱਝ ਕਿੱਡੀ ਆ।
ਚਲੋ ਠੀਕ ਹੈ, ਜਾਣ ਦਿਓ।
ਉਹ ਲਿਆ ਪੁੱਤ ਖੋਲ ਕੇ ਪੂਰੀ ਮੱਝ।
ਉਹ ਗੱਭਣਾ ਜੀ ਉਹ ਵੀ?
ਨਹੀਂ, ਉਹ ਵੀ ਸੂਈ ਜੋ ਕੱਲ ਦੀ, ਕੱਲ ਹੈ ਵੀ ਪੂਰੀ, ਹੈ ਵੀ ਨੀਲੀ।
ਅੱਛਾ, ਨੀਲੀ ਜੀ ਆ ਗਈ ਪੂਰੀ ਹਨਾ, ਤੇ ਹੈ ਵੀ ਨੀਲੀ, ਨੀਲੀ ਪੂਰੀ। ਲਓ ਜੀ, ਕਿੰਨਾ ਦੁੱਧ ਬਾਈ ਜੀ?
ਇਹ ਅਜੇ ਬੋਲਾ ਹੀ ਉਹ ਨੌ ਦਸ ਕਿਲੋ ਹੋਊਗਾ ਇਹਨਾਂ ਕੋਲ।
ਬੋਲੇ ਦੇ ਵੇਖੋ ਜੀ ਕਰਾਂ ਦੇ।
ਕੱਲ ਦੀ ਸੂਈ ਮੱਝ ਇਹ। ਬਾਕੀ ਚਵਾਈ ਚੁਈ ਵਧੀਆ ਲੱਗੀ ਹੈ ਮੱਝ ਨੂੰ, ਕੱਟੀ ਮਗਰ ਜੋ ਇਹਦੇ।
ਆ ਚੰਗੀ, ਠੀਕ ਆ। ਚਵਾ ਜੋ ਵਧੀਆ ਜੀ, ਧਾਰਾਂ ਬਰੋਬਰ।
ਚਵਾ ਬੜਾ ਮੋਟਾ ਚਵਾ ਏ,
ਆ ਜਾਓ, ਆ ਜਾਓ, ਆ ਜਾਓ, ਦਿਖਾਓ ਕਰਾਂ ਮੂੰਹ ਮਾ ਦਿਖਾਓ।
ਉਹ ਛੱਡ ਦਿੰਦੀ ਆ ਤੇ
ਲਓ ਜੀ, ਵੇਖੋ ਕਰਾਂ ਦੇ। ਬਸ ਠੀਕ। ਬੱਚਾ ਮੈਂ ਕਟਾ ਗਿਆ, ਕੱਟੀ ਆ ਗਈ।
ਇਹਦੇ ਮਗਰ ਕੱਟੀ ਜੋ, ਇਹਦੇ ਮਗਰ ਕੱਟੀ ਆ ਵਿਕਦੀ, ਮੈਂ ਇਹਦੇ ਮਗਰ ਕੱਟਾ ਜੋ।
ਠੀਕ ਆ।
ਇਹਦੇ ਮਗਰ ਹੀ ਕੱਟੀ ਇਹਦੀ। ਹੁਣ ਚਲੋ ਕਰ ਗਈ ਚੜਾਈ।
ਹਾਂਜੀ ਬਾਈ ਜੀ, ਫਿਰ
ਮੁੱਲ ਦੇ ਦੇ ਪਚਾਨਵੇਂ ਹਜ਼ਾਰ ਹੀ ਹੈ ਤਾਂ ਉਹਦਾ ਕਰ ਲਈਏ, ਪਰ ਨੱਬੇ ਹਜ਼ਾਰ ਦੀ ਮੈਂ ਹੀ ਦੇ ਦਾਂਗੇ।
ਨੱਬੇ ਹਜ਼ਾਰ ਦੀ।
ਹਾਂਜੀ, ਦੱਸ ਦੋ, ਦੱਸ ਦੋ ਬੰਦੇ, ਦੋ ਹਜ਼ਾਰ ਉਹ ਛੱਡ ਦਾਂਗੇ, ਅਠਾਸੀ ਹਜ਼ਾਰ ਦੀ ਮੈਂ ਦੇ।
ਆਪ ਹੀ ਦੱਸ ਦਿਓ। ਚਲੋ ਅਠਾਸੀ ਹਜ਼ਾਰ ਦੀ। ਵਿਖਾਓ ਬੱਚੇ, ਆ ਜਾਓ। ਲਓ ਜੀ, ਵੇਖੀ ਚਲੋ ਕਰਾਂ ਨਹੀਂ ਪਸ਼ੂ ਬੜੇ ਹੱਥ ਦੇ।
ਆਹ ਬੱਚਾ ਉਹਦਾ ਜੋ ਆਓ।
ਹਾਂਜੀ, ਉਹ ਬੱਚਾ ਮਰ ਗਿਆ ਜੀ।
ਅਸੀਂ ਇਹ ਨਹੀਂ ਕਰਦਾ ਵੀ ਬੱਚਾ ਛੇ ਮਹੀਨਿਆਂ ਦਾ ਤੇ ਉਹ ਜਿਹੜਾ ਦਸਾਂ ਦਿਨਾਂ ਦਾ ਉਹ ਵਿਖਾਉਂਦੇ ਲੋਕ, ਛੇ ਮਹੀਨੇ ਵਾਲਾ ਨਹੀਂ ਵਿਖਾਉਂਦੇ ਲੋਕ।
ਨਹੀਂ ਵਿਖਾ, ਨਹੀਂ ਵਿਖਾ।
ਆਹ ਵੇਖ ਲਓ ਪਿਆਰ ਬੱਚਾ ਛੇ ਦਿਨਾਂ ਦੀ ਕੱਟੀ ਜੋ ਮਗਰ ਦੇ।
ਆ ਬੱਚਾ ਮਰ, ਬਸ ਠੀਕ ਹੈ।
ਹੁਣ ਹਾਂ, ਕੱਲ ਦੀ ਸੂਈ ਜੋ, ਉਹ ਪੰਜਾਂ ਛੇ ਦਿਨਾਂ ਦੀ ਸੂਈ ਜੋ।
ਤੇ ਆ ਬੱਚੇ ਤਾਜ਼ੇ ਆ ਜੀ, ਆ ਚੈੱਕ ਕਰੋ। ਠੀਕ ਹੈ, ਬਿਲਕੁਲ ਜੀ, ਬਿਲਕੁਲ। ਚਲੋ।
ਬਹੁਤੇ ਬੰਦੇ ਕਰਦੇ ਆ ਵੀ ਜਿਹੜੀ ਮਹੀਂ ਲੈ ਆਉਂਦੇ ਉੱਚੇ ਬੱਚੇ ਵਾਲੀ, ਉਹਦਾ ਬੱਚਾ ਨਹੀਂ ਵਿਖਾਉਣਗੇ, ਮਹੀਂ ਵਿਖਾਈ ਜਾਣਗੇ ਮੁੜ ਮੁੜ ਕੇ।
ਹਾਂਜੀ, ਹਾਂ, ਮੈਂ ਵਿਖਾਈ ਹੈ, ਬਿਲਕੁਲ ਜੀ, ਬਿਲਕੁਲ।
ਇਹ ਨਹੀਂ ਮਹੀਂ ਦਾ ਬੱਚਾ ਵੀ ਵਿਖਾ ਲਓ, ਜਿਹੜਾ ਤਾਜ਼ਾ ਨੂੰ ਨਾੜੂ ਫੜ ਫੜ ਦੱਸਣਗੇ, ਆ ਵੇਖੋ ਨਾੜੂ ਇਹਦਾ, ਉਹਦਾ ਤਾਂ ਨਾੜੂ ਦੇਖਦਾ, ਦੂਜੇ ਦਾ ਕਿਉਂ ਦੇਖਦਾ ਹੈ?
ਨਾ ਨਾ, ਬਿਲਕੁਲ ਜੀ। ਹਾਂ, ਦੂਜੇ ਨਾਲ ਹੁੰਦਾ ਨਹੀਂ ਹੁੰਦਾ, ਹੁੰਦਾ ਜੀ, ਨਹੀਂ ਹੁੰਦਾ।
ਕਰਦੇ ਤੱਕ ਨਹੀਂ ਹੁੰਦਾ। ਤੇ ਆਪਾਂ ਤੇ ਚਲੋ ਜੋ ਜੇ ਵਿਕ ਜੂ ਮੈਂ ਤਾਂ ਵੀ ਕੋਈ ਗੱਲ ਨਹੀਂ, ਜੇ ਸਾਨੂੰ ਕੋਈ ਗੱਲ ਨਹੀਂ।
ਬਿਲਕੁਲ ਜੀ। ਨਹੀਂ ਤਾਂ ਫਿਰ ਘਰੇ ਹੈਗੀ ਆ।
ਉਹ ਮੱਝ ਬੱਝੀ ਸਾਡੀ ਦਸਵੇਂ ਮਹੀਨੇ ਜਾਣ ਦੀ, ਉਹ ਵੇਚ ਲਾਂਗੇ, ਸਾਨੂੰ ਕੋਈ ਫਰਕ ਨਹੀਂ।
ਆ ਬਿਲਕੁਲ।
ਉਹਨੇ ਬਾਰਾਂ ਕਿਲੋ ਦੇਣਾ, ਇਹਨੇ ਪੰਦਰਾਂ ਸੋਲਾਂ ਕਿਲੋ ਦੇਣਾ।
ਦੇਣਾ ਦੇਣਾ, ਬਿਲਕੁਲ ਦੇਣਾ ਦੇਣਾ ਬਾਈ ਜੀ, ਦੇਣਾ।
ਇਹ ਤਾਂ ਮੈਂ ਇਹਨੇ ਸੋਲਾਂ ਸਤਾਰਾਂ ਕਿਲੋ ਦੁੱਧ ਦੇਣਾ ਦੇਣਾ ਵਾ। ਹੁਣ ਇਹਦੇ ਕੋਲ ਤੇਰਾਂ ਕਿਲੋ ਦੁੱਧ ਆ, ਤੇ ਇਹ ਸੂਈ ਨੂੰ ਕਿਹੜੇ ਦਿਨ ਵੇਖ ਲਓ, ਪੰਜਵੇਂ ਛੇਵੇਂ ਦਿਨ ਦੀ ਆ।
ਹਾਂ, ਚਲੋ
ਮੈਲਾ ਕਿਸੇ ਦੇ ਘਰ ਮਾਰੂਗੇ ਜੇ ਲੈ ਜੂ ਕੋਈ ਤੇ ਮਾਰਨੇ ਮਾਰਨਾ ਨਹੀਂ ਹੈਂ।
ਬ- ਬਿਲਕੁਲ ਜੀ, ਬਿਲਕੁਲ ਮਾਰਨਾ ਮੈਂ ਬੱਚਾ ਤਾਜ਼ਾ ਜੀ।
ਉਹ ਪਰਲੀ ਮਹੀਂ ਨੂੰ ਇਹ ਚਾਰ ਦਿਨ ਮਗਰੋਂ ਸੂਈ ਆ, ਉਹ ਵੇਖ ਲਓ ਅੱਠਾਂ ਦਸਾਂ ਦਿਨਾਂ ਦਾ ਬੱਚਾ ਜੋ, ਉਹਨੇ ਮੈਲਾ ਅੱਜ ਮਾਰਿਆ ਵਾ, ਉਹ ਮਹੀਂ ਨੇ ਮਾਰਿਆ ਵਾ।
ਠੀਕ ਆ। ਹੂੰ, ਬਸ ਠੀਕ ਹੈ। ਹੋਰ ਜੀ?
ਠੀਕ ਹੈ ਜੀ, ਤੁਹਾਡੀ ਕਿਰਪਾ ਰੱਬ ਦੀ, ਮਹਾਰਾਜ ਦੇਈ ਜਾਂਦਾ, ਸਭ ਕੁਝ ਕਰੀ ਜਾਂਦਾ, ਵਿਕਦਾ ਜਾਂਦਾ ਸਭ ਕੁਝ।
ਨਹੀਂ ਚਲੋ, ਮਹਾਰਾਜ ਹੀ ਰੱਖੇ ਸਾਰਾ। ਬਸ ਬਸ।
ਬੜਾ ਮਾਲ ਵਿਕਿਆ ਐਰਕਾਂ, ਮਾਲ ਤਾਂ ਬਹੁਤ ਵੇਚਿਆ ਐਰਕਾਂ।
ਹਾਂ, ਬ- ਬਿਲਕੁਲ ਜੀ, ਬਿਲਕੁਲ ਬਿਲਕੁਲ। ਹੂੰ,
ਇੱਕ ਦਿਨ ਅੱਗੇ ਵੀ ਤੁਹਾਨੂੰ ਮੈਂ ਫੋਨ ਕੀਤਾ, ਉੱਧਰ ਫਿਰ ਰਹਿ ਹੀ ਗਏ।
ਬਸ ਜੀ।
ਇੱਕ ਦਿਨ ਤੁਸੀਂ ਚੁੱਕਿਆ ਹੀ ਨਾ, ਪਤਾ ਨਹੀਂ ਕਿਹਦੇ ਜ਼ਿਆਦਾ ਬਿਜੀ ਹੋ ਪੰਜਾਬ ਦੇ, ਨਹੀਂ ਚੁੱਕਿਆ ਤਾਂ ਫੋਨ।
ਨਹੀਂ ਅੱਛਾ, ਨਹੀਂ ਹੋਇਆ ਨਾ ਤਾਂ ਹਾਂ, ਨਹੀਂ ਠੀਕ ਹੈ, ਠੀਕ ਆ।
ਪੰਜ ਛੇ ਵਾਰੀ ਮੈਂ ਕੀਤਾ ਸੀ, ਤੇ ਮੈਂ ਕਿਹਾ ਕਿਤੇ ਬਿਜੀ ਹੋਣੇ, ਕਿ ਵਿਆਹ ਵੂਹ ਹੁੰਦਾ, ਕਈ ਗੱਲਾਂ ਹੁੰਦੀਆਂ, ਉਹੀ ਜਾਂਦਾ ਵਾ।
ਸਾਨੂੰ ਵੀ ਇਹ ਘੱਟ ਹੀ ਆਉਂਦੇ ਆ
ਨਹੀਂ ਹੁੰਦਾ ਵਾ, ਤੁਹਾਨੂੰ ਕਿਉਂ ਘੱਟ ਆਉਂਦੇ ਆ? ਤੁਸੀਂ ਕਿਹੜੇ ਇਨਸਾਨ ਨਹੀਂ ਜੇ ਤੁਹਾਨੂੰ ਘੱਟ ਆਉਣੇ ਜਾਂ।
ਜਦੋਂ ਐ ਨਾ ਵਿਆਹ ਫਿਰ ਰਹਿਣਾ ਜੀ, ਹੋਰ ਹੈਗੇ ਮੈਂਬਰ, ਉਹ ਚਲੇ ਜਾਂਦੇ ਆ।
ਹਾਂਜੀ ਹਾਂਜੀ, ਜਾਣਾ ਪੈਂਦਾ ਵਾ, ਕਰੀਏ ਕੀ, ਕਹਿੰਦੇ ਤਾਂ ਘਰੇਲੂ ਸਾਡੇ ਧੰਦੇ ਆ ਇਹ।
ਆ ਬਿਲਕੁਲ ਜੀ, ਬਿਲਕੁਲ ਜਾਣਾ ਪੈਂਦਾ ਕਿ ਨਹੀਂ।
ਹਾਂਜੀ, ਨੰਬਰ ਹੈਗਾ ਜੋ ਚੁਰਾਸੀ ਤਿੰਨ ਇਕਹੱਤਰ ਛਿਆਲੀ ਪੰਜ ਨੱਬੇ, ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਬਿਲਕੁਲ ਜੈਂਤੀਪੁਰ ਦੇ ਲਾਗੇ, ਚਾਰ ਚਾਰ ਕਿਲੋਮੀਟਰ ਜੈਂਤੀਪੁਰ ਜੋ ਸਾਡੇ ਤੋਂ।
ਚਲੋ ਨੰਬਰ ਜੀ ਫਿਰ ਆਪਣਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।